ਬੇਅਦਬੀਆਂ ਦੇ ਮੁੱਦੇ ਉੱਤੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਹੁਣੇ ਜੇ ਸ਼ਾਮਿਲ ਹੋਏ ਜਸਟਿਸ ਜ਼ੋਰਾ ਸਿੰਘ ਨੇ ਕਾਫੀ ਅਹਿਮ ਖੁਲਾਸੇ ਕੀਤੇ ਨੇ, ਜਿਨ੍ਹਾਂ ਨੇ ਕਿਹਾ ਹੈ ਕਿ ਅਕਾਲੀ ਸਰਕਾਰ ਨੇ ਸਪਸ਼ਟ ਤੌਰ ਦੇ ਉੱਤੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਨਵੀਂ ਸਰਕਾਰ ਦਾ ਜਿਹੜਾ ਰਵੱਈਆ ਉਹ ਵੀ ਢਿੱਲ ਮੱਠ ਵਾਲਾ ਹੀ ਰਿਹਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਖੁਦ ਜਸਟਿਸ ਜ਼ੋਰਾ ਸਿੰਘ ਨੇ। ਜ਼ੋਰਾ ਸਿੰਘ ਜੀ, ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ, ਤੁਸੀਂ ਇਹਦੇ ਵਿੱਚ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਅਕਾਲੀ ਸਰਕਾਰ ਨੇ ਬਣਦੀ ਕਾਰਵਾਈ ਨਹੀਂ ਕੀਤੀ, ਢੁਕਵੀਂ ਕਾਰਵਾਈ ਨਹੀਂ ਕੀਤੀ। ਕਿਹੜੀ ਇਹੋ ਜਿਹੀ ਕਾਰਵਾਈ ਸੀ ਜਿਹੜੀ ਤੁਹਾਨੂੰ ਲੱਗਦਾ ਕਿ ਜੇ ਉਹ ਕਾਰਵਾਈ ਅਕਾਲੀ ਸਰਕਾਰ ਕਰਦੀ ਤਾਂ ਲੋਕਾਂ ਨੂੰ ਇਨਸਾਫ ਮਿਲ ਜਾਣਾ ਸੀ ਬੇਅਦਬੀਆਂ ਦੇ ਮੁੱਦੇ ਤੇ?
ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਬੇਅਦਬੀ ਹੋਣ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ, SIT ਬਣਦੀ ਹੈਗੀ ਹੈ। SIT ਬਣਾਉਣ ਦਾ ਕਾਰਨ ਕੀ ਹੈ ਵੀ ਜੋ ਦੋਸ਼ੀ ਹੈ ਉਹਨਾਂ ਨੂੰ ਫੜਿਆ ਜਾਏ, ਟ੍ਰੇਸ ਕੀਤੇ ਜਾਣ ਵੀ ਕਿਹਨੇ ਇਹ ਕ੍ਰਾਈਮ ਕੀਤਾ ਹੈ।
ਜੀ।
ਉਹਦੇ 'ਚ ਕਈ ਫੈਕਟ ਹੈ। ਪਹਿਲਾਂ ਮੈਂ ਇਹ ਕਿਹਾ ਵੀ ਜੋ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿੱਥੋਂ ਚੋਰੀ ਹੋਇਆ, ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਇਆ, ਉਹਦਾ ਜੋ ਗ੍ਰੰਥੀ ਹੈ ਗੋਰਾ ਸਿੰਘ, ਜਿਹਨੇ ਕਿ ਕੇਸ ਵੀ ਮਤਲਬ FIR ਵੀ ਲੌਂਚ ਕੀਤੀ ਹੈ, ਵੀ ਉਹ ਤੋਂ ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਉਹ ਕਿਸ ਹਾਲਾਤ 'ਚ ਗੁਰਦੁਆਰਾ ਸਾਹਿਬ ਨੂੰ ਅਨਲੌਕ ਮਤਲਬ ਖੁੱਲ੍ਹਾ ਹੀ ਛੱਡ ਕੇ ਚਲਾ ਗਿਆ, ਕਿਸੇ ਨੂੰ ਸਪੁਰਦ ਨਹੀਂ ਕਰਕੇ ਗਿਆ, ਕਿਸੇ ਨੂੰ ਕਹਿ ਕੇ ਨਹੀਂ ਗਿਆ ਵੀ ਮੈਂ ਬਾਹਰ ਜਾਣਾ ਹੈਗਾ, ਮੇਰੀ ਐਬਸੈਂਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਦੇਖਭਾਲ ਰੱਖਣੀ ਹੈ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਗੋਰਾ ਸਿੰਘ
ਕਮੇਟੀ ਮੈਂਬਰਸ ਹੈਗੇ ਆ, ਉਹਨਾਂ ਨੂੰ ਇਨਫੋਰਮ ਕਰਕੇ ਜਾਣਾ ਚਾਹੀਦਾ ਸੀ, ਉਹਨੂੰ ਉਹਦੀ ਮਤਲਬ ਇਨਵੈਸਟੀਗੇਸ਼ਨ ਨੂੰ 'ਚ ਉਹਨੂੰ ਜੁਆਇਨ ਕਰਾਉਣਾ ਚਾਹੀਦਾ ਸੀ, ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ।
ਜੀ।
ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ? ਇੱਕ ਰੀਜ਼ਨ ਪੁਲਿਸ ਵਾਲੇ ਇਹ ਦੇ ਰਹੇ ਆ ਵੀ ਉਹਦੀ ਹੈਲਥ ਠੀਕ ਨਹੀਂ ਸੀ, ਉਹਨੂੰ ਕੋਈ ਹਾਰਟ ਦੀ ਪ੍ਰੋਬਲਮ ਸੀ, ਇਸ ਕਰਕੇ ਇਨਵੈਸਟੀਗੇਸ਼ਨ ਉਹਨੂੰ ਪ੍ਰੋਪਰ ਨਹੀਂ, ਅਸੀਂ ਥੋਰੋਲੀ ਇਨਵੈਸਟੀਗੇਟ ਨਹੀਂ ਕੀਤਾ। ਮੈਂ ਉਹਨਾਂ ਨੂੰ ਪੁੱਛਿਆ ਵੀ ਜੇ ਉਹਦੇ ਕੋਲੇ ਉਹਨੂੰ ਕੋਈ ਪ੍ਰੋਬਲਮ ਸੀ ਤਾਂ ਤੁਸੀਂ ਕੋਈ ਰਿਕਾਰਡ ਉਹਦਾ ਚੈੱਕ ਕੀਤਾ, ਮੈਡੀਕਲ ਰਿਕਾਰਡ ਚੈੱਕ ਕੀਤਾ ਵੀ ਤੇਰੀ ਹੈਲਥ ਪ੍ਰੋਬਲਮ ਸੀ ਇਸ ਕਰਕੇ ਤੈਨੂੰ ਇੰਟਰੋਗੇਟ ਨਹੀਂ ਕਰਦੇ? ਜਦੋਂ ਕੋਈ ਰਿਕਾਰਡ ਹੀ ਨਹੀਂ ਚੈੱਕ ਕੀਤਾ, ਉਹਦੇ ਸਿੰਪਲ ਇਹ ਕਹਿਣ 'ਤੇ ਮੈਨੂੰ ਹਾਰਟ ਦੀ ਪ੍ਰੋਬਲਮ ਹੈ ਇਸ ਕਰਕੇ ਮੈਨੂੰ ਇੰਟਰੋਗੇਟ ਨਾ ਕਰੋ। ਕਮੇਟੀ ਮੈਂਬਰ ਇਹ ਕਹਿੰਦੇ ਆ ਵੀ ਇਹਨੂੰ ਹਾਰਟ ਦੀ ਪ੍ਰੋਬਲਮ ਹੈ, ਇਹਨੂੰ ਇੰਟਰੋਗੇਟ ਨਾ ਕਰੋ। ਇਹ ਕਿਉਂ ਕਹਿ ਰਹੇ ਆ ਜਦੋਂ ਉਹਨੂੰ ਕੋਈ ਪ੍ਰੋਬਲਮ ਕੋਈ ਨਹੀਂ? ਇਹ ਫੈਕਟ ਇਨਵੈਸਟੀਗੇਟਿੰਗ ਟੀਮ ਨੂੰ ਦੇਖਣਾ ਚਾਹੀਦਾ ਸੀ ਵੀ ਵਾਕਈ ਉਹ ਸੱਚ ਬੋਲ ਰਿਹਾ ਜਾਂ ਨਹੀਂ।
ਮਤਲਬ ਤੁਹਾਡਾ ਮਤਲਬ ਆਪਾਂ ਜਿਹੜੀ ਮੁੱਢਲੀ ਗੱਲਬਾਤ ਚੋਂ ਮੈਂ ਇਹ ਸਿੱਟਾ ਕੱਢ ਰਿਹਾ ਜਾਂ ਸਮਝ ਰਿਹਾ ਆਪਾਂ, ਕਿਉਂਕਿ ਸਿਲਸਿਲੇਵਾਰ ਗੱਲ ਨੂੰ ਸਮਝਾਂਗੇ ਹਨਾ, ਮੇਰਾ ਇਹ ਮਕਸਦ ਹੈ ਕਿ ਗੱਲ ਸਪਸ਼ਟ ਰੂਪ ਦੇ ਵਿੱਚ ਹੌਲੀ ਹੌਲੀ ਸਾਹਮਣੇ ਆਵੇ ਜੋ ਵੀ ਹੈ। ਹਾਂ, ਮੈਂ ਇਹ ਤੋਂ ਇਹ ਸਮਝ ਰਿਹਾ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜੋ ਪਾਠੀ ਸਿੰਘ ਸੀ ਉਹਦੇ ਤੋਂ ਇਹ ਪੁੱਛਗਿੱਛ ਹੀ ਨਹੀਂ ਕੀਤੀ ਗਈ ਕਿ ਭਾਈ ਤੂੰ ਜੇ ਗੁਰਦੁਆਰਾ ਗੁਰੂ ਘਰ ਖੁੱਲ੍ਹਾ ਛੱਡ ਕੇ ਜਾ ਰਿਹਾ, ਤੂੰ ਕਿਸੇ ਨੂੰ ਜ਼ਿੰਮੇਵਾਰੀ ਨਹੀਂ ਦੇ ਕੇ ਜਾ ਰਿਹਾ ਕਿ ਮੈਥੋਂ ਬਾਅਦ ਤੁਸੀਂ ਇੱਥੇ ਥੋੜ੍ਹਾ ਨਜ਼ਰ ਰੱਖੋ ਜਾਂ ਇੱਥੇ ਪਹਿਰਾ ਦਿਓ, ਸਿੱਧੀ ਸਪਸ਼ਟ ਗੱਲ। ਤੇ ਉਹ ਵੀ ਵਿੱਚ ਉਹਨਾਂ ਦੀ ਜਿਹੜੀ ਭੂਮਿਕਾ ਉਹ ਸ਼ੱਕੀ ਬਣਦੀ ਹੈ,
ਸ਼ੱਕੀ ਬਣਦੀ ਹੈ। ਇਸ ਕਰਕੇ ਉਹ ਮੇਰਾ ਇਹੀ ਸੀ ਵੀ ਉਹਦੀ ਪ੍ਰੋਪਰਲੀ ਉਹਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਸੀ, ਉਹਨੂੰ ਇੰਟਰੋਗੇਟ ਜੁਆਇਨ ਕਰਾਉਂਦੇ।
ਪਰ ਇਹ ਇੰਟਰੋਗੇਸ਼ਨ ਤਾਂ ਉਹਨਾਂ ਤੋਂ ਹੋਈ ਆ, ਮਤਲਬ ਇਹ ਪਾਠੀ ਸਿੰਘ ਦਾ ਕਹਿਣਾ,
ਪਾਠੀ ਸਿੰਘ ਦਾ ਮੇਰੇ ਕੋਲ ਪੇਸ਼ ਹੋਇਆ, ਮੇਰੇ ਕੋਲ ਜਿਹੜੇ ਇਨਵੈਸਟੀਗੇਟਿੰਗ ਅਫੀਸਰ ਪੇਸ਼ ਹੋਇਆ, ਉਹਨਾਂ ਨੇ ਇਹ ਆਪ ਮੰਨਿਆ ਗਾ।
ਮਤਲਬ ਅਸੀਂ ਤੁਹਾਨੂੰ ਸਾਡਾ ਮਕਸਦ ਇਹ ਨਹੀਂ ਕਿ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਗਲਤ ਕਹਿ ਰਹੇ ਹੋ। ਮੈਂ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਵੀ ਸੁਣਾ ਦਿੰਦਾ। ਐਕਚੁਅਲੀ ਉਹਨਾਂ ਦੀ ਜੋ ਧਰਮ ਪਤਨੀ ਹੈ ਮੇਰੀ, ਹੁਣੇ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਕਿ ਮੈਨੂੰ ਸਪਸ਼ਟ ਰੂਪ 'ਚ ਪੁੱਛ ਰਿਹਾ, ਰਿਕਾਰਡਿੰਗ ਜਿਹੜੀ ਮੈਂ ਤੁਹਾਨੂੰ ਸੁਣਾ ਰਿਹਾ, ਸ਼ਾਇਦ ਸਾਡੇ ਦਰਸ਼ਕਾਂ ਨੂੰ ਨਾ ਵੀ ਸੁਣ ਰਹੀ ਹੋਵੇ। ਆ ਤੁਸੀਂ ਸੁਣੋ ਮਾੜੀ।
ਤੋਂ ਮੈਂ ਇੰਟਰਵਿਊ ਕਰਕੇ ਗਿਆ ਸੀ ਬਾਈ ਜੀ ਦੀ।
ਨਹੀਂ, ਮੇਰੇ ਵਕਤ ਜਿਹੜਾ ਆਇਆ, ਜਦੋਂ ਮੈਂ ਇਨਕੁਆਇਰੀ ਕਰ ਰਿਹਾ ਸੀ, ਉਸ ਟਾਈਮ ਦੀ ਜਿਹੜੀ ਇਨਵੈਸਟੀਗੇਟਿੰਗ ਟੀਮ ਸੀ, ਮੈਂ ਉਹਨਾਂ ਦੀ ਗੱਲ ਕਰ ਰਿਹਾ ਵੀ ਉਹ ਪ੍ਰੋਪਰਲੀ ਇਨਵੈਸਟੀਗੇਟ ਕਰਦੇ ਤਾਂ ਇਹ ਮੈਟਰ ਸੋਲਵ ਹੋ ਸਕਦੀ।
ਹਾਂ ਹਾਂ
ਹੋ ਸਕਦਾ ਉਹਦੇ ਵਿੱਚੋਂ ਕੋਈ ਕਲੂ ਮਿਲਦਾ, ਕੋਈ ਲੀਡ ਮਿਲਦੀ।
ਹਾਂ, ਪਰ ਉਹ ਕਹਿੰਦੇ ਕਿ ਉਹਨਾਂ ਦੇ ਜਿਹੜੇ ਗੋਰਾ ਸਿੰਘ ਆ ਤੇ ਉਹਨਾਂ ਦੀ ਪਤਨੀ ਦਾ ਕਹਿਣਾ ਕਿ ਸਾਨੂੰ ਪੁਲਿਸ ਨੇ ਘਰੋਂ ਚੱਕਿਆ, ਸਾਡੇ ਤੇ ਗੋਰਾ ਸਿੰਘ ਦੇ ਤਾਂ ਕਹਿਣਾ ਕਿ ਮੇਰੇ ਤੇ ਕਾਫੀ ਤਸ਼ੱਦਦ ਕੀਤਾ ਗਿਆ।
ਮੇਰੇ ਵਕਤ ਇਹੀ ਗੱਲ ਕੋਈ ਨਹੀਂ ਆਏਗੀ। ਮੇਰੇ ਵਕਤ ਉਹਨੇ ਕਿਸੇ ਨੇ ਕੋਈ ਇਹ ਨਹੀਂ ਕਿਹਾ ਤਾ ਵੀ ਸਾਡੇ ਤੇ ਬਹੁਤ ਤਸ਼ੱਦਦ ਕੀਤਾ ਜਾਂ ਸਾਨੂੰ ਕੋਈ।
ਤੁਸੀਂ ਕਿੰਨਾ ਸਮਾਂ ਟੋਟਲ ਤੁਹਾਡਾ ਰਿਹਾ ਇਹ ਜਾਂਚ ਦਾ?
ਮੈਂ ਨਵੰਬਰ, ਲਾਸਟ ਵੀਕ ਆਫ ਨਵੰਬਰ ਜੁਆਇਨ ਕੀਤੀ ਹੈ 2015।
2015।
ਜੂਨ 2016 ਮੈਂ ਨਾ ਕਿ 19 29/6 ਨੂੰ ਮੈਂ ਰਿਪੋਰਟ ਦਿੱਤੀ।
ਮਤਲਬ ਇਸ ਤੁਹਾਡੇ ਤੋਂ ਦਾ ਕਹਿਣਾ ਕਿ ਜਿਹੜੀ ਦੌਰ ਦੇ ਵਿੱਚ ਤੁਸੀਂ ਇਨਵੈਸਟੀਗੇਟ ਕਰ ਰਹੇ ਸੀ ਉਦੋਂ ਤੱਕ ਉਹਨਾਂ ਨਾਲ ਕੋਈ ਵੀ ਇੰਟਰੋਗੇਸ਼ਨ ਨਹੀਂ ਹੋਈ ਸੀ।
ਉਸ ਟਾਈਮ ਤੱਕ ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਇੰਟਰੋਗੇਟ ਨਹੀਂ ਕੀਤਾ ਗਿਆ।
ਹਾਂ
ਉਹਦਾ ਕਾਰਨ ਇਹ ਹੈ ਵੀ ਉਹਦੇ ਕੋਈ ਮੈਡੀਕਲ ਗਰਾਊਂਡ ਕਰਕੇ ਨਹੀਂ ਕੀਤਾ। ਇਹ ਇੱਕ ਫੈਕਟ ਉਹ ਇਹ ਦੱਸ ਰਹੇ ਆ ਵੀ ਉਹਦਾ FIR ਚ ਨਾਂ ਨਹੀਂ ਸੀਗਾ। He was the complainant, he was the complainant. Complainant ਵੀ ਮੁਲਜ਼ਮ ਹੋ ਸਕਦਾ, ਕੋਈ ਜ਼ਰੂਰੀ ਨਹੀਂ ਵੀ ਇਹ ਕੰਪਲੇਨੈਂਟ ਮੁਲਜ਼ਮ ਨਹੀਂ ਹੋ ਸਕਦਾ। ਕਈ ਵਾਰੀ ਮੁਲਜ਼ਮ ਹੀ ਕੰਪਲੇਂਟ ਕਰਾ ਲਿਖਾ ਦਿੰਦਾ। ਘੱਟੋ ਘੱਟ ਉਹਨਾਂ ਨੂੰ ਇਨਵੈਸਟੀਗੇਸ਼ਨ ਪ੍ਰੋਪਰਲੀ ਉਹਦੀ ਕਰਦੇ ਤਾਂ ਕੋਈ ਨਾ ਕੋਈ ਕਲੂ ਮਿਲ ਜਾਂਦਾ।
ਤੁਸੀਂ ਮਤਲਬ ਹਾਂ ਸਿੱਧੀ ਗੱਲ ਹੈ ਕਿ ਤੁਸੀਂ ਇਹ ਨਹੀਂ ਕਹਿ ਰਹੇ ਕਿ ਉਹ ਦੋਸ਼ੀ ਸੀ, ਬਸ ਉਹਨਾਂ ਨਾਲ ਹਾਂ ਇੰਟਰੋਗੇਸ਼ਨ ਉਹਨਾਂ ਨਾਲ ਹੋਣੀ ਚਾਹੀਦੀ।
ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਦੋਸ਼ੀ ਸੀ, ਉਹਦੇ ਵਿੱਚ ਇੰਟਰੋਗੇਸ਼ਨ ਪ੍ਰੋਪਰਲੀ ਕਰਦੇ ਤਾਂ ਕੋਈ ਨਾ ਕੋਈ ਕਲੂ ਮਿਲ ਸਕਦਾ ਸੀ।
ਹੂੰ ਹੂੰ ਅੱਛਾ, ਇਹਦੇ ਨਾਲ ਹੀ ਹੋਰ ਇੱਕ ਜਿਹੜੇ ਮਸਲੇ ਆ ਉਹ ਖੜੇ ਹੋ ਜਾਂਦੇ ਆ। ਤੁਸੀਂ ਅੱਜ 6 ਵਿਅਕਤੀਆਂ ਦੇ ਨਾਂ ਲਏ ਆ ਕਿ ਇਹ 6 ਬੰਦੇ ਆ, ਇਹਨਾਂ ਤੋਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਇਨਵੈਸਟੀਗੇਸ਼ਨ 'ਚ ਇਹਨਾਂ ਨੂੰ ਸ਼ਾਮਿਲ ਕੀਤਾ ਜਾਣਾ ਚਾਹੀਦਾ ਸੀ, ਪਰ ਕੋਈ ਵੀ ਪੁੱਛਗਿੱਛ ਇਹਨਾਂ ਤੋਂ ਹੋਈ ਨਹੀਂ। ਇਹ ਪੁਲਿਸ ਅਫਸਰਾਂ ਨੇ ਤੁਹਾਡੇ ਸਾਹਮਣੇ। ਹਾਂ
ਜਿੰਨੇ ਸਿੱਖ ਜਥੇਬੰਦੀਆਂ ਸੀ ਉੱਥੇ ਰੋਸ ਦੇ ਵਿੱਚ ਮੁਜ਼ਾਹਰਾ ਕਰ ਰਹੇ ਸੀ, ਧਰਨਾ ਲਾਇਆ ਹੋਇਆ ਸੀ, ਉਹਦੇ ਵਿੱਚੋਂ ਕਾਫੀ ਮੇਰੇ ਕੋਲ ਪੇਸ਼ ਹੋਏ, ਜਥੇਦਾਰ ਵੀ ਮੇਰੇ ਕੋਲ ਪੇਸ਼ ਹੋਏ।
ਜੀ
ਮੈਨੂੰ ਉਹਨਾਂ ਦੇ ਵਿੱਚੋਂ ਕਿਸੇ ਨੇ, ਉਹਨਾਂ ਦੇ ਨਾਲ ਦੇ ਸਾਥੀ ਨੇ ਲਿਖ ਕੇ ਨਾਂ ਦਿੱਤੇ ਵੀ ਇਹ 6 ਆਦਮੀ ਜਿਹੜੇ ਹੈਗੇ ਆ, ਇਹਨਾਂ ਦੇ ਸ਼ੱਕ ਹੈਗਾ, ਡਾਊਟ ਹੈ ਵੀ ਇਹਨਾਂ ਚੋਂ ਹੋ ਸਕਦਾ ਇਹਨਾਂ ਦੇ ਵਿੱਚ ਕੋਈ ਨਾ ਕੋਈ ਹੋਵੇ।
ਹੋਵੇ।
ਕਿ ਜੇ ਪਬਲਿਕ ਵਾਲੇ ਇਹ ਕਹਿ ਰਿਹਾ ਵੀ ਇਹਨਾਂ ਲੋਕਾਂ ਤੇ ਸ਼ੱਕ ਆ, ਜਥੇਬੰਦੀਆਂ ਕਹਿ ਰਹੀਆਂ, ਜਿਹੜੇ ਇਨਵੈਸਟੀਗੇਟ ਕਰ ਰਹੇ ਆ, ਕਿ ਉਹਨਾਂ ਦੀ ਡਿਊਟੀ ਨਹੀਂ ਬਣਦੀ ਵੀ ਉਹਨਾਂ ਨੂੰ ਪੁੱਛਗਿੱਛ ਪ੍ਰੋਪਰਲੀ ਕਰਨ? ਜੇ ਪ੍ਰੋਪਰਲੀ ਉਹਨਾਂ ਨੂੰ ਪੁੱਛਗਿੱਛ ਕਰਦੇ, ਹੋ ਸਕਦਾ ਉਹਨਾਂ ਵਿੱਚੋਂ ਕੋਈ ਨਿਕਲਦਾ। ਜੇ ਪੁੱਛਗਿੱਛ ਨਹੀਂ ਕੀਤੀ ਤਾਂ ਫਿਰ ਨਿਕਲੇਗਾ ਕਿਵੇਂ? ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਂਦੇ, ਉਹਨਾਂ ਨੂੰ ਇੰਟਰੋਗੇਟ ਕਰਦੇ ਤਾਂ ਪਤਾ ਲੱਗ ਸਕਦਾ ਸੀ।
ਸੋ ਅੱਛਾ, ਜਦੋਂ ਜਾਂਚ ਤੁਹਾਨੂੰ ਸੌਂਪੀ ਗਈ ਹੈ, ਇਹ ਤੁਹਾਨੂੰ ਕਿਹਾ ਗਿਆ, ਤੁਹਾਨੂੰ ਜ਼ਾਹਿਰ ਤੌਰ ਦੇ ਉੱਤੇ ਮੁੱਖ ਮੰਤਰੀ ਦੇ ਦਫ਼ਤਰ ਚੋਂ ਫੋਨ ਗਿਆ ਹੋਣਾ ਕਿ ਤੁਸੀਂ ਇਹਦੀ ਜਾਂਚ ਕਰਨੀ ਹੈ ਮਸਲੇ ਦੀ, ਕੋਈ ਤੁਹਾਡੀ ਮੁੱਖ ਮੰਤਰੀ ਨਾਲ ਉਸ ਸਮੇਂ ਗੱਲਬਾਤ ਹੋਈ ਸੀ ਜਾਂ ਜਿਹੜੇ ਵੀ ਅਧਿਕਾਰੀ ਨੇ, ਕਿਹਨੇ ਤੁਹਾਨੂੰ ਕਿਹਾ ਸੀ ਤੇ ਕਿਹੜੇ ਉਹ ਸ਼ਬਦ ਸੀ ਕੀ?
ਮੈਨੂੰ ਸਿਰਫ ਏਜੀ ਡਿਪਾਰਟਮੈਂਟ ਤੋਂ ਏਜੀ ਨੇ ਟੈਲੀਫੋਨ ਕੀਤਾ, ਐਡਵੋਕੇਟ ਜਨਰਲ ਨੇ, ਵੀ ਤੁਹਾਨੂੰ ਕਮਿਸ਼ਨ ਚਲਾਉਣਾ ਕੋਈ ਫ੍ਰੀ ਆ, ਕੋਈ ਇਤਰਾਜ਼ ਤਾਂ ਨਹੀਂ। ਮੈਂ ਬੀਇੰਗ ਸਿੱਖ punjabi ਹੋਣ ਕਰਕੇ ਮੈਨੂੰ ਵੀ ਬੜਾ ਮਹਿਸੂਸ ਸੀ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਬਹੁਤ ਗਲਤ ਹੋਈ ਆ ਔਰ ਜੋ ਮੁਲਜ਼ਮ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਸ ਕਰਕੇ ਮੈਂ ਉਹਨਾਂ ਨੂੰ ਕਿਹਾ ਠੀਕ ਹੈ, ਕੋਈ ਗੱਲ ਨਹੀਂ, I am ready, ਤੇ ਮੈਨੂੰ ਕਮਿਸ਼ਨ ਦਾ ਚੇਅਰਮੈਨ ਲਾਤਾ।
ਮਤਲਬ ਤੁਹਾਡੀ ਮੁੱਖ ਮੰਤਰੀ ਜਾਂ ਕਿਸੇ ਵੀ ਹੋਰ ਮੰਤਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਦੋਂ?
ਅਪੁਆਇੰਟਮੈਂਟ ਬਾਰੇ ਮੇਰੀ ਕੋਈ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮੈਨੂੰ ਸਿਰਫ ਏਜੀ ਨੇ ਟੈਲੀਫੋਨ ਕੀਤਾ ਸੀ, ਉਹਦੇ ਟੈਲੀਫੋਨ ਤੋਂ ਬਾਅਦ ਮੈਂ
ਕਿਉਂਕਿ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਨਾ ਕਿ ਜਸਟਿਸ ਜ਼ੋਰਾ ਸਿੰਘ ਹੈ ਜਿਹੜੇ, ਉਹਨਾਂ ਦੇ ਕਹਿੰਦੇ ਬਾਦਲਾਂ ਦੇ ਬਿਲਕੁਲ ਕਰੀਬੀ ਨੇ, ਉਹਨਾਂ ਦੀ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਨੇੜਤਾ। ਹੁਣ ਤੱਕ ਇਲਜ਼ਾਮ ਲੱਗਦੇ ਆਏ ਆ ਜਦੋਂ ਤੱਕ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ ਸੀ।
ਜੇ ਮੈਂ ਉਹਨਾਂ ਦੇ ਕਲੋਜ਼ ਕਹਿ ਰਿਹਾ ਮੈਨੂੰ ਵੀ ਮੈਂ ਉਹਦਾ ਕਲੋਜ਼ ਆ, ਤਾਂ ਫਿਰ ਉਹਨਾਂ ਨੂੰ ਰਿਪੋਰਟ ਉਹਨਾਂ ਦੇ ਫੇਵਰ 'ਚ ਜਾ ਰਹੀ ਹੈ ਤਾਂ ਫਿਰ ਉਹਨੂੰ ਪਬਲਿਸ਼ ਕਰ ਦੇਣਾ ਚਾਹੀਦਾ ਸੀ। ਉਹਨਾਂ ਨੂੰ ਕੀ ਹੱਕ ਸੀ ਰਿਪੋਰਟ ਪਬਲਿਸ਼ ਕਰਨ 'ਚ? ਜੇ ਮੈਂ ਉਹਨਾਂ ਦਾ ਆਦਮੀ ਹੈਗਾ, ਮੈਂ ਉਹਨਾਂ ਦੀ ਪਾਰਟੀ ਦਾ ਆਦਮੀ ਹੈ, ਜਾਂ ਮੈਂ ਉਹਨਾਂ ਦਾ ਕੋਈ ਲਿੰਕ ਆ, ਜਾਂ ਮੈਂ ਕੋਈ ਸੌਫਟ ਕਾਰਨਰ ਹੈ, ਤੇ ਮੈਂ ਉਹਨਾਂ ਨੂੰ ਕੋਈ ਕਲੀਨ ਚਿੱਟ ਦਿੱਤੀ ਹੈ ਤੇ ਮੇਰੀ ਰਿਪੋਰਟ ਪਬਲਿਸ਼ ਕਰ ਦੇ।
ਮਤਲਬ ਤੁਹਾਡੀ ਰਿਪੋਰਟ ਇਸੇ ਕਰਕੇ ਨਹੀਂ ਤੁਹਾਨੂੰ ਲੱਗਦਾ ਐਕਸੈਪਟ ਕੀਤੀ ਗਈ ਕਿਉਂਕਿ ਸ਼ਾਇਦ ਸਰਕਾਰ ਨੂੰ ਵੀ ਪਤਾ ਸੀ, ਸ਼ਾਇਦ ਉਸ ਸਮੇਂ ਦੀ ਅਕਾਲੀ ਸਰਕਾਰ ਨੂੰ, ਜਿਹੜਾ ਸਹੀ ਸ਼ਬਦ ਹੈ, ਪਤਾ ਸੀ ਕਿ ਇਹ ਸਾਡੇ ਖਿਲਾਫ ਜਾ ਰਹੀ ਹੈ।
ਜੋ ਐਵੀਡੈਂਸ ਆ ਰਿਹਾ ਸੀ, ਜੋ ਪਬਲਿਕ ਵਾਲੇ ਜਿਸ ਤਰ੍ਹਾਂ ਪੇਸ਼ ਹੁੰਦੇ ਸੀ, ਉਹ ਬਾਹਰੋਂ ਆਉਂਦੇ ਸੀ, ਅੰਦਰ ਨਹੀਂ ਆਉਣ ਦਿੰਦੇ ਸੀ। ਸੈਕਟਰੀਏਟ 'ਚ ਮੈਂ ਬੈਠਾ ਸੀ, ਸੈਕਟਰੀਏਟ ਦੇ ਵਿੱਚੋਂ ਥੱਲੇ ਜਦੋਂ ਉੱਪਰ ਜਾਣ ਵਾਸਤੇ, ਕਮਿਸ਼ਨ ਦੇ ਦਫ਼ਤਰ ਜਾਣ ਵਾਸਤੇ ਉਹ ਪਰਮਿਸ਼ਨ ਮੰਗਦੇ ਸੀ। ਉਹ ਕਹਿੰਦੇ ਦਿਖਾਓ ਆਇਡੈਂਟੀ ਕਾਰਡ ਦਿਖਾਓ, ਇਹ ਚੀਜ਼ ਦਿਖਾਓ। ਫਿਰ ਉਹ ਸਾਨੂੰ ਟੈਲੀਫੋਨ ਜਾਂਦਾ ਸੀ, ਫਿਰ ਮੈਂ ਟੈਲੀਫੋਨ 'ਤੇ ਆਪਣੇ ਮੁਲਾਜ਼ਮ ਨੂੰ ਭੇਜਦਾ ਸੀ ਵੀ ਉਹਨਾਂ ਨੂੰ ਲੈ ਕੇ ਆਓ, ਉਹ ਪੇਸ਼ ਹੋਣਾ ਚਾਹੁੰਦੇ ਆ, ਦੱਸਣਾ ਕੀ ਗੱਲ ਆ। ਫਿਰ ਉਹਨਾਂ ਨੂੰ ਉੱਪਰ ਆਉਂਦਾ ਸੀਗਾ। ਫਿਰ ਮੈਂ ਜੋ ਵਿਜ਼ਿਟ ਕਰਦਾ ਸੀ ਇਲਾਕੇ ਦੇ ਵਿੱਚ, ਤਿੰਨ ਵਾਰੀ ਮੈਂ ਗਿਆ, ਤਿੰਨੇ ਵਾਰੀ ਅਸੀਂ ਡਿਫਰੈਂਟ ਨਿਊਜ਼ਪੇਪਰ 'ਚ ਨੇ ਕਿ ਇਹ ਪਬਲਿਕ ਨੋਟਿਸ ਇਸ਼ੂ ਕੀਤਾ ਵੀ ਇਸ ਡੇਟ ਨੂੰ ਕਮਿਸ਼ਨ ਉੱਥੇ ਜਾ ਰਿਹਾ, ਜੇ ਕਿਸੇ ਨੂੰ ਕੋਈ ਐਵੀਡੈਂਸ ਆ, ਕਿਸੇ ਕੋਲ ਕੋਈ ਦੱਸਣਾ ਚਾਹੁੰਦਾ ਕੋਈ ਹੈ ਤੇ ਪੇਸ਼ ਹੋਵੇ। ਉੱਥੇ ਵੀ ਜਿਹੜੇ ਆਦਮੀ ਮਤਲਬ ਹੈਜੀਟੇਟ ਕਰਦੇ ਸੀ ਪੇਸ਼ ਹੋਣ ਵਾਸਤੇ।
ਕਿਵੇਂ, ਕਿਉਂ ਹੈਜ਼ੀਟੇਟ ਕਰਦੇ ਸੀ?
ਉਸ ਤੋਂ ਲੱਗਦਾ ਸੀ ਇਹ ਦੇਖੋ ਗੌਰਮੈਂਟ ਦੀ ਕੋਈ ਉੱਪਰੋਂ ਕੋਈ ਨਾ ਡਾਇਰੈਕਸ਼ਨ ਹੋਏਗੀ ਜਾਂ ਕਿਸੇ ਦੇ ਪ੍ਰੈਸ਼ਰ ਹੋਏਗਾ ਤਾਂ ਹੀ ਹੈਜੀਟੇਟ ਕਰਦਾ ਕੋਈ ਆਦਮੀ, ਅਦਰਵਾਈਜ਼ ਕਿਸ ਤਰ੍ਹਾਂ ਕੋਈ ਹੈਜੀਟੇਟ ਕਰਦਾ ਪੇਸ਼ ਹੋਣ ਵਾਸਤੇ? ਬੜਾ ਆਰਾਮ ਨਾਲ ਵਲੰਟੀਅਰਲੀ ਆਉਂਦਾ।
ਉਹਨਾਂ ਤੋਂ ਲੱਗਦਾ ਸੀ। ਫਿਰ ਜੋ ਰਿਕਾਰਡ ਪੇਸ਼ ਹੋਇਆ ਸੀ, ਰਿਕਾਰਡ ਦੇ ਵਿੱਚ ਪੁਲਿਸ ਦੀ ਥਿਊਰੀ ਹੈ ਵੀ ਕੋਈ ਫਾਇਰਿੰਗ ਨਹੀਂ ਹੋਈ, ਰਿਕਾਰਡ ਦੇ ਮੁਤਾਬਕ ਕੋਈ ਫਾਇਰਿੰਗ ਨਹੀਂ ਹੋਈ। ਉਸ ਰਿਕਾਰਡ ਨੂੰ ਵੀ ਕੋਈ ਮੈਨੀਪੂਲੇਟ ਕੀਤਾ ਗਿਆ, ਟੈਂਪਰ ਕੀਤਾ, ਤਾਂ ਹੀ ਇਹ ਕੋਈ ਮਤਲਬ ਡੇ ਵਨ ਤੋਂ ਹੀ ਕੋਈ ਨਾ ਕੋਈ ਸਾਜ਼ਿਸ਼ ਸੀ। ਉਹਦੇ ਵਿੱਚ ਗੌਰਮੈਂਟ ਦਾ ਹੀ ਰੋਲ ਹੋ ਸਕਦਾ, ਕਿਸੇ ਹੋਰ ਥਰਡ ਬੰਦੇ ਦਾ ਤਾਂ ਕੋਈ ਰੋਲ ਨਹੀਂ ਹੋ ਸਕਦਾ।
ਅੱਛਾ, ਇਹ ਵੀ ਕਿਹਾ ਗਿਆ ਕਿ ਤੁਹਾਡੀ ਰਿਪੋਰਟ ਫੜਨ ਨੂੰ ਕੋਈ ਤਿਆਰ ਨਹੀਂ ਸੀ।
ਦੇਖੋ, ਮੇਰਾ ਜਿਹੜਾ ਸਟਾਫ ਸੀ, ਜੋ ਮੇਰੇ ਨਾਲ ਮੁਲਾਜ਼ਮ ਸੀਗੇ, ਉਹਨਾਂ ਨੂੰ ਮੈਂ ਕਿਹਾ ਵੀ ਰਿਪੋਰਟ ਤਿਆਰ ਆ ਤੇ ਤੁਸੀਂ ਟਾਈਮ ਚੀਫ ਸੈਕਟਰੀ ਨਾਲ, ਕਿਉਂਕਿ ਆਰਡਰ ਦੇ ਵਿੱਚ ਲਿਖਿਆ ਸੀ ਵੀ report is to be submitted to chief secretary.
ਜੀ।
Chief secretary ਨੂੰ ਕੰਟੈਕਟ ਕਰੋ ਵੀ ਟਾਈਮ ਲਓ ਵੀ ਕਿਸ ਟਾਈਮ ਤੇ ਉਹ ਅਵੇਲੇਬਲ ਆ, ਕਿਉਂਕਿ ਉਹ ਸੈਕਟਰੀਏਟ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਅਵੇਲੇਬਲ ਆ, ਨਹੀਂ ਅਵੇਲੇਬਲ। ਮੈਂ ਕਿਹਾ ਉਹਨਾਂ ਨੂੰ ਟਾਈਮ ਲੈ ਕੇ ਦੱਸੋ ਮੈਨੂੰ ਵੀ ਕਿੰਨੇ ਵਜੇ ਉਹ ਅਵੇਲੇਬਲ, ਤੇ ਮੈਂ ਤਾਂ ਕਿ ਰਿਪੋਰਟ ਉਹਨਾਂ ਨੂੰ ਦੇ ਦਾਂ। ਟਾਈਮ ਉਹਨਾਂ ਨੂੰ ਲੈ ਕੇ ਮੈਨੂੰ ਦੱਸਤਾ, ਮੈਂ ਉਸ ਮੁਤਾਬਕ ਉੱਥੇ ਚਲਾ ਗਿਆ, but he was not there. ਉਹ ਕਿਉਂ ਨਹੀਂ ਉੱਥੇ ਸੀ, ਹੀ can tell ਵੀ ਕਿਉਂ ਨਹੀਂ ਸੀਗਾ। ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਵੀ ਮੈਨੂੰ ਕੋਈ ਡਿਫੀਕਲਟੀ ਕਰਕੇ ਮੈਂ ਇਸ ਟਾਈਮ ਤੇ ਨਹੀਂ ਹੋ ਸਕਦਾ ਉੱਥੇ ਹਾਜ਼ਰ, ਤਾਂ ਮੈਂ ਟੈਲੀਫੋਨ ਤੇ ਕਹਿ ਸਕਦੇ ਸੀ, ਮੈਂ ਦੋ ਟਾਈਮ ਦਾ ਐਡਜਸਟਮੈਂਟ ਹੋ ਸਕਦੀ ਸੀ।
ਹੂੰ ਹੂੰ ਅੱਛਾ, ਤੁਹਾਡੀ ਜਾਂਚ ਦੇ ਵਿੱਚ ਇਹ ਵੀ ਗੱਲ ਸਾਹਮਣੇ ਮਤਲਬ ਆਈ ਹੈ, ਜਾਂ ਫਿਰ ਜੇ ਨਹੀਂ ਆਈ ਤਾਂ ਫਿਰ ਕਿਵੇਂ ਕਿਹਾ ਜਾ ਸਕਦਾ ਕਿ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਪੁੱਤਰ ਹੈ, ਜਿਹੜੇ ਸਰਕਾਰ ਦੇ ਵਿੱਚ ਉਸ ਸਮੇਂ ਸੁਪਰੀਮ ਉਹਨਾਂ ਦੇ ਕੋਲੇ ਪਾਵਰ ਸੀ, ਸਰਕਾਰ ਦੇ ਵਿੱਚ ਸਾਰਾ ਕੁਝ ਕਰਨ ਦੀ ਪਾਵਰ ਸੀ, ਉਹ ਵੀ ਜ਼ਿੰਮੇਵਾਰ ਹੈ ਇਸ ਪੂਰੇ ਮਸਲੇ ਤੇ?
ਦੇਖੋ, ਇੱਕ ਗੌਰਮੈਂਟ ਹੈ, ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੁੰਦਾ ਹੈਗਾ, ਗੌਰਮੈਂਟ SIT constitute ਕਰਦੀ ਆ, ਉਹ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ, ਸੁਪਰਵਾਈਜ਼ਰੀ ਅਥਾਰਟੀਜ਼ ਹੈਗੀਆਂ, ਉਹ ਕਿਸ ਦੇ ਕਹਿਣ ਤੇ ਪ੍ਰੋਪਰਲੀ ਉਹਨਾਂ ਨੂੰ ਗਾਈਡ ਨਹੀਂ ਕਰ ਰਹੇ ਜਾਂ ਪ੍ਰੋਪਰਲੀ ਉਹਨਾਂ ਤੇ ਨਾ ਕਿ ਚੈੱਕ ਨਹੀਂ ਰੱਖ ਰਹੇ। ਇੱਥੋਂ ਇਹੀ ਜਬ ਕਲੀਅਰ ਹੈ ਵੀ ਜਿਹੜੀ ਹਾਇਰ ਅਥਾਰਟੀਜ਼ ਆ, ਗੌਰਮੈਂਟ ਆ, ਉਹਨਾਂ ਦੀ ਡਾਇਰੈਕਸ਼ਨ ਤੇ ਇਹ ਹੋ ਰਿਹਾ। ਥਰਡ ਵਨ ਤਾਂ ਉਹਨਾਂ ਇੰਟਰਫੇਅਰ ਨਹੀਂ ਕਰ ਸਕਦਾ।
ਸੋ ਇਸ ਕਰਕੇ ਤੁਹਾਨੂੰ ਲੱਗਦਾ ਕਿ ਪ੍ਰਕਾਸ਼ ਸਿੰਘ ਬਾਦਲ ਪੂਰੀ ਕੋਸ਼ਿਸ਼ 'ਚ ਸੀ ਇਹਨੂੰ?
100% ਉਹਨਾਂ ਦਾ ਗੌਰਮੈਂਟ ਦਾ ਹੀ ਰੋਲ ਸੀ ਜਿਹੜਾ ਕਿ ਉਹਨਾਂ ਨੂੰ ਪ੍ਰੋਪਰਲੀ ਚੈੱਕ ਨਹੀਂ ਕੀਤਾ, ਪ੍ਰੋਪਰਲੀ ਉਹਨਾਂ ਨੂੰ ਸੁਪਰਵਾਈਜ਼ ਨਹੀਂ ਕੀਤਾ।
ਤੁਹਾਨੂੰ ਕੀ ਲੱਗਦਾ, ਤੁਹਾਨੂੰ ਸ਼ਾਇਦ ਇੱਕ ਮਜਬੂਰੀ 'ਚ ਸਰਕਾਰ ਦਾ ਇੱਕ ਲੋਕਾਂ ਦਾ ਜਿਹੜਾ ਪ੍ਰੈਸ਼ਰ ਸੀ ਉਹਦੇ ਕਰਕੇ ਲਾਇਆ ਗਿਆ?
ਨਹੀਂ, ਪ੍ਰੈਸ਼ਰ ਨਹੀਂ ਮੈਨੂੰ ਕਹਿ ਸਕਦਾ ਵੀ ਕਿਸੇ ਪ੍ਰੈਸ਼ਰ ਕਰਕੇ ਮੈਨੂੰ ਲਾਇਆ ਗਿਆ। ਇਨਸੀਡੈਂਟ ਹੋਇਆ, ਗੌਰਮੈਂਟ ਪਬਲਿਕ ਚਾਹੁੰਦੀ ਸੀ ਵੀ ਇਹ ਰਿਐਲਿਟੀ ਸਾਹਮਣੇ, ਸੱਚਾਈ ਸਾਹਮਣੇ ਆਏ, ਔਰ ਉਸ ਸੱਚਾਈ ਨੂੰ ਦੇਖਣ ਵਾਸਤੇ ਮੈਨੂੰ ਗੌਰਮੈਂਟ ਨੇ ਕਮਿਸ਼ਨ ਅਪਾਇੰਟ ਕਰਤਾ, ਔਰ ਜੋ ਐਵੀਡੈਂਸ ਅਵੇਲੇਬਲ ਸੀ ਮੌਕੇ ਤੇ, ਗਵਾਹ, ਐਵੀਡੈਂਸ, ਡਾਕੂਮੈਂਟਰੀ ਜੋ ਵੀ ਸੀ, ਉਹ ਮੈਂ ਪੂਰਾ ਕਲੈਕਟ ਕਰਕੇ ਉਸ ਟਾਈਮ ਜੋ ਅਵੇਲੇਬਲ ਸੀ ਉਹਦੇ ਮੁਤਾਬਕ ਮੈਂ ਰਿਪੋਰਟ ਆਪਣੀ ਸਬਮਿਟ ਕਰਤੀ।
ਅੱਛਾ, ਕੈਪਟਨ ਸਰਕਾਰ ਨੇ, ਕਿਉਂਕਿ ਇਹ ਤੇ ਕਮਿਸ਼ਨ ਤੁਹਾਡੇ ਤੋਂ ਬਾਅਦ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਕਮਿਸ਼ਨ ਬਣਾਇਆ ਤੇ ਉਹਦੀ ਰਿਪੋਰਟ ਵੀ ਆਈ। ਰਿਪੋਰਟ ਤੋਂ ਬਾਅਦ ਸਾਨੂੰ ਪਤਾ ਕਿ ਵਿਧਾਨ ਸਭਾ ਦੇ ਵਿੱਚ ਜ਼ਾਹਿਰ ਤੌਰ ਦੇ ਉੱਤੇ ਤੁਸੀਂ ਵੀ ਉਹ ਚੀਜ਼ਾਂ ਦੇਖੀਆਂ ਜਾਂ ਪੜ੍ਹੀਆਂ ਹੋਣੀਆਂ ਕਿ ਕਿਸ ਤਰ੍ਹਾਂ ਪੂਰਾ ਜਿਹੜਾ ਉਹ ਘਟਨਾਕ੍ਰਮ ਹੋਇਆ। ਕੈਪਟਨ ਸਰਕਾਰ ਸੰਜੀਦਾ ਹੈ ਇਸ ਪੂਰੇ ਮਸਲੇ ਦੇ ਉੱਤੇ?
ਦੇਖੋ, ਮੇਰੀ ਰਿਪੋਰਟ 'ਚ ਸਭ ਕੁਝ ਕਲੀਅਰ ਹੈਗਾ।
ਰਿਪੋਰਟ ਦੇ ਉਹਨਾਂ ਨੇ ਉਸ ਤੇ ਐਕਸ਼ਨ ਲੈਂਦੇ ਤਾਂ ਬੜੇ ਘੱਟ ਟਾਈਮ, ਸ਼ਾਰਟ ਟਾਈਮ 'ਚ ਨਾ ਕੀ ਲੱਭਿਆ ਜਾ ਸਕਦਾ ਸੀ।
ਪਰ ਤੁਹਾਡੀ ਰਿਪੋਰਟ ਤੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਚ ਫਰਕ ਵੀ ਤਾਂ ਹੈ ਨਾ। ਹੁਣ ਲੋਕ ਕਿਹਨੂੰ ਸਹੀ ਮੰਨਣ ਤੇ ਕਿਉਂ?
ਦੇਖੋ, ਫਰਕ ਕਿਸ ਪੁਆਇੰਟ ਤੇ ਫਰਕ ਹੈ?
ਫਰਕ ਇਸ ਪੁਆਇੰਟ ਤੇ ਆ ਕਿਉਂਕਿ ਤੁਸੀਂ ਜਿਹੜੇ ਲੋਕਾਂ ਦੀ ਗੱਲ ਕਰ ਰਹੇ ਹੋ ਉਹਨਾਂ 'ਚੋਂ ਬਹੁਤੇ ਲੋਕ ਡੇਰਾ ਨਾਲ ਸੰਬੰਧਿਤ ਨਹੀਂ ਹੈ। ਉਧਰ ਜਿਹੜੇ ਜਾਂਚ ਦੇ ਵਿੱਚ ਲੋਕ ਸਾਹਮਣੇ ਆਏ ਆ ਉਹ ਡੇਰੇ ਨਾਲ ਸੰਬੰਧਿਤ ਜ਼ਿਆਦਾ।
ਦੇਖੋ, ਜਦੋਂ ਮੈਂ ਇਨਕੁਆਇਰੀ ਕਰ ਰਿਹਾ ਸੀ, ਪਬਲਿਕ ਨੋਟਿਸ ਇਸ਼ੂ ਹੁੰਦੇ ਸੀ, ਜਿਹੜੇ ਆਦਮੀਆਂ ਨੂੰ ਇਹ ਸੀ ਵੀ ਡੇਰੇ ਨਾਲ ਕੋਈ ਪ੍ਰੇਮੀਆਂ ਦਾ ਹੱਥ ਆ, ਉਸ ਟਾਈਮ ਮੇਰੇ ਕੋਲ ਪੇਸ਼ ਹੁੰਦੇ, ਮੈਨੂੰ ਦੱਸਦੇ ਵੀ ਇਹ ਡੇਰੇ ਵਾਲਿਆਂ ਦਾ ਹੱਥ ਆ। ਕੋਈ ਤਾਂ ਵਿਟਨੈਸ ਆ ਕੇ ਗੱਲ ਕਹਿੰਦਾ ਵੀ ਡੇਰੇ ਵਾਲਿਆਂ ਦਾ ਹੱਥ ਆ। ਜੇ ਕੋਈ ਆਦਮੀ ਇਹ ਗੱਲ ਨਹੀਂ ਕਹਿੰਦਾ ਵੀ ਡੇਰੇ ਵਾਲਿਆਂ ਦਾ ਹੱਥ ਆ, ਤੇ ਮੈਂ ਕਿਸ ਤਰ੍ਹਾਂ ਲਿਖਦਾ? ਹੀਅਰਸੇ ਐਵੀਡੈਂਸ ਤਾਂ ਮੈਂ ਲਿਖ ਨਹੀਂ ਸਕਦਾ।
ਇਹ ਵੀ ਹੋ ਸਕਦਾ ਕਿ ਜਦੋਂ ਤੁਸੀਂ ਜਿਸ ਦੌਰ ਦੇ ਵਿੱਚ ਸੀ, ਜਿਵੇਂ ਤੁਸੀਂ ਖੁਦ ਕਹਿ ਰਹੇ ਹੋ ਕਿ ਬਹੁਤੇ ਲੋਕਾਂ ਨੂੰ ਤਾਂ ਮੇਰੇ ਤੱਕ ਪਹੁੰਚਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਬਹੁਤੇ ਰੁਕ ਵੀ ਗਏ ਹੋਣੇ ਆ।
ਬਿਲਕੁਲ, ਬਹੁਤ
ਹੋ ਸਕਦਾ ਹੁਣ ਸਰਕਾਰ ਬਦਲੀ ਹੈ, ਜਸਟਿਸ ਰਣਜੀਤ ਸਿੰਘ ਦੇ ਲਈ ਚੀਜ਼ਾਂ ਤੁਹਾਡੇ ਨਾਲੋਂ ਆਸਾਨ ਵੀ ਹੋਣ।
ਬਿਲਕੁਲ ਠੀਕ। ਉਸ ਟਾਈਮ ਤਾਂ ਨਾ ਕਿ ਕੋਈ ਬਹੁਤ ਹੈਜ਼ੀਟੇਟ ਕਰਦੇ ਸੀ ਦੱਸਣ ਤੇ।
ਪਰ ਫਿਰ ਉਹੀ ਹੈ ਨਾ ਕਿ ਲੋਕਾਂ ਦੇ ਲਈ ਪ੍ਰਮਾਣਿਕਤਾ ਕਿਹੜੀ ਚੀਜ਼ ਦੀ ਉਹ ਵੱਧ ਮੰਨਣ, ਆਥੈਂਟਿਸਿਟੀ ਉਹ ਕਿਹੜੀ ਚੀਜ਼ ਦੀ ਵੱਧ ਮੰਨਣਗੇ?
ਦੇਖੋ, ਸਾਰੇ ਫੈਕਟਸ ਜੋ ਸੀ ਮੈਂ ਆਪਣੀ ਰਿਪੋਰਟ 'ਚ ਲਿਖਤੇ, ਕਿਸ ਕਿਸ ਪੁਆਇੰਟ ਤੇ ਨਾ ਕਿ ਕਲੀਅਰ ਗੱਲ ਹੋ ਸਕਦੀ ਹੈ, ਕਿ ਲੱਭੇ ਜਾ ਸਕਦੇ ਆ। ਜਿਨ੍ਹਾਂ ਲੋਕਾਂ ਦੇ ਸ਼ੱਕ ਸੀ ਉਹਨਾਂ ਨੂੰ ਪ੍ਰੋਪਰਲੀ ਇੰਟਰੋਗੇਟ ਕਰਦੇ ਤੇ ਬੰਦੇ ਪਤਾ ਲੱਗ ਸਕਦੇ ਸੀ। ਜਿਹੜੇ ਪੁਲਿਸ ਮੁਲਾਜ਼ਮਾਂ ਦੀ ਗਲਤੀ ਨਾਲ ਇਹ ਹੋਇਆ, ਉਹਨਾਂ ਨੂੰ ਇੰਟਰੋਗੇਟ ਕਰਦੇ, ਇਹ ਪਤਾ ਲੱਗ ਸਕਦਾ ਸੀ।
ਪੁਲਿਸ ਦਾ ਰੋਲ ਕੀ ਸੀ ਤੁਹਾਡੀ ਜਾਂਚ ਵਿੱਚ, ਕੀ ਸਾਹਮਣੇ ਆਇਆ?
ਪੁਲਿਸ ਦਾ ਰੋਲ ਤਾਂ ਇਹ ਸੀ ਵੀ ਪੁਲਿਸ ਦਾ ਡੇ ਵਨ ਤੋਂ ਇਹ ਸੀ ਸਟੈਂਡ ਵੀ ਕੋਈ ਫਾਇਰਿੰਗ ਨਹੀਂ ਹੋਈ। ਰਿਕਾਰਡ ਸਾਰੇ ਥਾਣਿਆਂ ਤੋਂ ਇਕੱਠਾ ਕੀਤਾ, ਲੈਟਰ ਲਿਖਿਆ, ਫਸਟ ਲੈਟਰ ਮੈਂ ਇਹੀ ਲਿਖਿਆ ਵੀ ਕਿਸ ਥਾਣੇ 'ਚੋਂ ਕਿੰਨੇ ਮੁਲਾਜ਼ਮ ਗਏ, ਕਿੰਨੇ ਵੈਪਨ ਸੀ, ਕੀ ਨੰਬਰ ਸੀ, ਕਿੰਨੇ ਕਾਰਟ੍ਰਿਜ ਉਹਨੂੰ ਇਸ਼ੂ ਹੋਏ ਔਰ ਵਾਪਸੀ 'ਤੇ ਕਿੰਨੇ ਜਮ੍ਹਾਂ ਕਰਾਏ। DDR ਦੀ ਕਾਪੀ ਰਵਾਨਗੀ ਦੀ ਵਾਪਸੀ ਦੀ ਭੇਜੋ, ਸਾਰੇ ਭੇਜੋ, ਲੇਕਿਨ ਰਿਕਾਰਡ ਪੂਰਾ ਕਾਫੀ ਚਿਰ ਤੱਕ ਰਿਕਾਰਡ ਨਹੀਂ ਹੈ ਔਰ ਰਿਕਾਰਡ ਵੀ ਇਨਕੰਪਲੀਟ ਹੈ। ਕਈ ਥਾਣਿਆਂ ਦੇ ਵਿੱਚ ਇਹ ਹੈ, ਨੰਬਰ ਹੀ ਨਹੀਂ ਲਿਖੇ ਵੈਪਨ ਦਾ, ਠੀਕ ਹੈ। ਲੇਕਿਨ ਜੋ ਐਵੀਡੈਂਸ ਆਇਆ ਉਹਦੇ ਮੁਤਾਬਕ ਪੁਲਿਸ ਦਾ ਵੀ ਆਇਆ, ਪੁਲਿਸ ਵਾਲੇ ਮੰਨੇ ਵੀ ਉੱਥੇ ਅਸੀਂ ਫਾਇਰਿੰਗ ਕੀਤੀ, ਡਿਫੈਂਸ ਕੀਤੀ, ਪਰ ਜੇ ਡਿਫੈਂਸ ਕੀਤੀ ਤਾਂ ਕਾਰਟ੍ਰਿਜ ਸ਼ਾਰਟੇਜ ਹੋਣੀ ਚਾਹੀਦੀ ਸੀ।
ਤੁਹਾਡੇ ਕੋਲੇ ਫੁਟੇਜ ਵਗੈਰਾ ਨਹੀਂ ਉੱਥੇ ਪ੍ਰੋਵਾਈਡ ਕਰਾਈ ਤੁਹਾਨੂੰ?
ਡਿਪਟੀ ਕਮਿਸ਼ਨਰ ਪੇਸ਼ ਹੋਇਆ, ਉਹਨੇ ਇਹ ਗੱਲ ਕਹੀ ਵੀ ਜਿਹੜੇ ਕੈਮਰੇ ਸੀ ਉਹ ਫੰਕਸ਼ਨਲ ਸੀ।
ਹਾਂ ਜੀ।
ਮੈਂ ਲੈਟਰ ਲਿਖਿਆ ਵੀ ਉਹਦੀ ਮੈਨੂੰ ਫੁਟੇਜ ਭੇਜੋ, ਰਿਕਾਰਡਿੰਗ ਭੇਜੋ। SSP ਵੱਲੋਂ ਰਿਪੋਰਟ ਆਉਂਦੀ ਆ ਵੀ ਉਹ ਫੰਕਸ਼ਨਲ ਨਹੀਂ ਸੀ, ਕੋਈ ਫੁਟੇਜ ਅਵੇਲੇਬਲ ਨਹੀਂ, ਕੋਈ ਰਿਕਾਰਡਿੰਗ ਅਵੇਲੇਬਲ ਨਹੀਂ।
ਇਹ ਜਾਂਦੀ ਡੀਸੀ ਔਰ ਐਸਐਸਪੀ ਦੇ ਰਿਕਾਰਡ ਦੀ ਗੱਲ ਹੈ ਜੀ।
ਦੋਨਾਂ ਦੇ ਬਿਆਨ ਤਾਂ ਬਿਲਕੁਲ ਅਲੱਗ ਹੈ।
ਦੋਨਾਂ ਦੇ ਡੀਸੀ ਸਾਹਿਬ ਕਹਿ ਰਹੇ ਆ ਵੀ ਉਹ ਫੰਕਸ਼ਨਲ ਸੀ, ਰਿਕਾਰਡਿੰਗ ਅਵੇਲੇਬਲ ਆ, ਲੇਕਿਨ ਪੁਲਿਸ ਦਾ ਨਾ ਕੀ ਰਿਕਾਰਡ ਆ ਰਿਹਾ। ਉਹ ਕਹਿੰਦੇ ਜੀ ਉਹ ਜਿਹੜੇ ਕੈਮਰੇ ਸੀਗੇ, ਕੋਈ ਟਰੱਕ ਵਿੱਚ ਵੱਜਿਆ, ਉਹ ਡੈਮੇਜ ਹੋ ਗਏ, ਇਸ ਕਰਕੇ ਕੋਈ ਫੁਟੇਜ ਅਵੇਲੇਬਲ ਨਹੀਂ।
ਸੋ ਪੁਲਿਸ ਲੁਕਾਉਣਾ ਚਾਹੁੰਦੀ ਸੀ ਉਹ ਸਾਰੀ ਜਿਹੜੀ ਫਾਇਰਿੰਗ।
ਸਾਰੇ ਉਹ ਸਾਰਾ ਕੁਝ ਨਾ ਕੀ ਸਪਰੈਸ ਕਰ ਰਹੇ ਸੀ।
ਤੇ ਪੁਲਿਸ ਦੇ ਵੀ ਪਿੱਛੇ ਜਦੋਂ ਤੁਸੀਂ ਇਨਵੈਸਟੀਗੇਸ਼ਨ ਕਰਿਆ, ਤੁਹਾਨੂੰ ਸ਼ੱਕ ਹੋਇਆ ਕਿ ਇਹਦੇ ਪਿੱਛੇ ਵੀ ਇੱਕ ਪੋਲੀਟੀਕਲ ਬੈਕਿੰਗ ਹੈ ਪੂਰੀ?
ਦੇਖੋ, ਪੁਲਿਸ ਵਾਲੇ ਜਿਹੜੇ ਸਪਰੈਸ ਕਰ ਰਹੇ ਸੀ, ਸਹੀ ਸੱਚਾਈ ਨੂੰ ਨਹੀਂ ਸਾਹਮਣੇ ਲਿਆਉਣਾ ਚਾਹੁੰਦੇ ਸੀ, ਉਹਦੇ ਪਿੱਛੇ ਵੀ ਬੈਕਿੰਗ ਸੀ ਕੋਈ ਨਾ ਕੋਈ ਤਾਂ ਉਹਨਾਂ ਨੂੰ ਪ੍ਰੈਸ਼ਰ ਸੀ ਕਿਸੇ ਦਾ, ਕੋਈ ਨਾ ਕੋਈ ਤਾਂ ਉਹਨਾਂ ਨੂੰ ਡਾਇਰੈਕਟ ਕਰ ਰਿਹਾ ਸੀ ਵੀ ਤੁਸੀਂ ਇਸ ਤਰ੍ਹਾਂ ਨਾਲ ਕੀ ਨਹੀਂ ਡਿਸਕਲੋਜ਼ ਕਰਨਾ।
ਪਰ ਹੁਣ ਉਹ ਸਾਰੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਹੁਣ ਉਹਦੀ ਫੁਟੇਜ ਤੁਸੀਂ ਦੇਖੀ?
ਨਹੀਂ, ਮੈਂ ਦੁਬਾਰਾ ਤਾਂ ਵੇਖੀ ਨਹੀਂ, ਮੇਰੇ ਕੋਲ ਦੁਬਾਰਾ ਨਹੀਂ ਹੈ, ਨਾ ਮੈਂ ਵੇਖੀ।
ਤਾਂ ਮੀਡੀਆ 'ਚ ਵੀ ਆ ਚੁੱਕੀ ਹੈ।
ਹਾਂ, ਨਹੀਂ ਆਈ ਹੋਏਗੀ ਪਰ ਮੈਂ ਨਹੀਂ ਦੇਖੀ।
ਹੂੰ ਹੂੰ ਹੁਣ ਉਹ ਚੀਜ਼ਾਂ ਜ਼ਿਆਦਾ ਕਲੀਅਰ ਸ਼ਾਇਦ ਸਾਹਮਣੇ ਰੂਪ 'ਚ ਆ ਸਕਦੀਆਂ। ਜੇ ਤੁਹਾਨੂੰ ਫੁਟੇਜ ਮਿਲ ਜਾਂਦੀ, ਸ਼ਾਇਦ ਤੁਹਾਨੂੰ ਜ਼ਿਆਦਾ ਕਲੈਰਿਟੀ।
ਜੇ ਉਸ ਟਾਈਮ ਤੇ ਮਿਲ ਜਾਂਦੀ ਤਾਂ ਮੈਂ ਡੈਫੀਨਿਟਲੀ ਮੈਂ ਲਿਖਦਾ, ਜਿਹਦੀ ਗਲਤੀ ਉਹ ਮੈਂ ਲਿਖਣਾ ਲਿਖਣਾ ਸੀ। ਹੀਅਰਸੇ ਐਵੀਡੈਂਸ, ਜ਼ੁਬਾਨੀ ਦੇ ਐਵੀਡੈਂਸ ਤੇ ਨਾ ਮੈਂ ਲਿਖ ਸਕਦਾ ਸੀ। ਜੋ ਰਿਕਾਰਡ ਆ, ਜੋ ਵਿਟਨੈਸ ਕਹਿ ਗਏ ਆ, ਉਹਦੇ ਮੁਤਾਬਕ ਮੈਂ ਸਭ ਕੁਝ ਪੂਰਾ ਕਲੀਅਰ ਲਿਖਿਆ।
ਹੁਣ ਲੋਕ ਇੱਕ ਸਵਾਲ ਸਿੱਧੇ ਤੌਰ ਦੇ ਉੱਤੇ, ਤੁਸੀਂ ਕਿਉਂਕਿ ਹੁਣ ਇੱਕ ਧਿਰ ਨਾਲ ਜੁੜੇ ਹੋ, ਸਿਆਸਤ ਦਾ ਇੱਕ ਕਲਚਰ ਹੈ ਮੁਲਕ ਦੇ ਵਿੱਚ ਜਿਹੜਾ ਤੁਸੀਂ ਵੀ ਜੇ ਸਿਆਸਤ 'ਚ ਆਏ ਹੋ ਤਾਂ ਜ਼ਾਹਿਰ ਤੌਰ ਦੇ ਉੱਤੇ ਤੁਹਾਨੂੰ ਉਹ ਪਤਾ ਹੈ ਕਿ ਕਿਸ ਤਰ੍ਹਾਂ ਦਾ ਹੁੰਦਾ। ਇੱਥੇ ਫੈਕਟ ਨਾਲੋਂ ਜ਼ਿਆਦਾ ਇੱਕ ਦੂਜੇ ਤੇ ਚਿੱਕੜ ਸਿੱਟਣ ਦੀ ਗੱਲ ਵੀ ਚੱਲਦੀ ਹੈ, ਗੇਮ ਵੀ ਚੱਲਦੀ ਹੈ, ਸਾਰਾ ਕੁਝ ਹੋਣਾ ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਜਾਓਗੇ ਜਾਂ ਉਹ ਤੋਂ ਪਹਿਲਾਂ ਵੀ, ਹੁਣ ਵੀ ਆਏ ਹੋ। ਹੁਣ ਸੰਭਵ ਤੌਰ ਦੇ ਉੱਤੇ ਤੁਹਾਡੇ ਤੇ ਲੋਕਾਂ ਨੇ ਤੁਹਾਡੀ ਕ੍ਰੈਡੀਬਿਲਟੀ ਤੇ ਇਹ ਸਵਾਲ ਚੱਕਣੇ ਆ ਕਿ ਤੁਸੀਂ ਹੁਣ ਤੱਕ ਕਿਉਂ ਚੁੱਪ ਰਹੇ? ਤੁਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਤੱਕ ਦਾ ਇੰਤਜ਼ਾਰ ਕੀਤਾ ਤਾਂ ਕਿ ਮੈਂ ਇੱਥੇ ਜਾਵਾਂ, ਹੁਣ ਮੈਨੂੰ ਇਹਦਾ ਇੱਕ ਪੋਲੀਟੀਕਲੀ ਫਾਇਦਾ।
ਦੇਖੋ, ਆਮ ਆਦਮੀ ਪਾਰਟੀ ਦਾ 4-5 ਸਾਲ ਦੀ ਹੈਗੀ ਹੈ। ਮੇਰੀ ਰਿਟਾਇਰਮੈਂਟ 2012 ਚ ਹੈ। ਜੇ ਮੈਂ ਇਸ ਮੋਟਿਵ ਨਾਲ ਆਉਂਦਾ ਵੀ ਇਹਨਾਂ ਨੂੰ, ਇਸ ਪਾਰਟੀ ਨੂੰ ਕੋਈ ਮਾਈਲੇਜ ਮਿਲਦਾ, ਮੈਂ ਪਹਿਲਾਂ ਵੀ ਜੁਆਇਨ ਕਰ ਸਕਦਾ ਸੀ, ਲੇਕਿਨ
ਨਹੀਂ, ਤੁਹਾਡੀ ਜੁਆਇਨਿੰਗ ਤੇ ਕੋਈ ਕੁਛ ਨਹੀਂ ਕਹਿ ਰਿਹਾ। ਸਵਾਲ ਹੈ ਜਿਹੜਾ ਉਹ ਇਸ ਗੱਲ ਨੂੰ ਲੈ ਕੇ ਚੱਕਿਆ ਜਾਣਾ ਹੈ ਕਿ ਤੁਸੀਂ ਇਹ ਜਿਹੜੀ ਰਿਪੋਰਟ ਹੈ, ਜਿਹੜੀ ਤੇ ਤੁਹਾਨੂੰ ਲੱਗਦਾ ਵੀ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਸਰਕਾਰ ਨੇ ਸਹੀ ਢੰਗ ਨਾਲ ਕਾਰਵਾਈ ਨਹੀਂ ਕੀਤੀ, ਤੁਸੀਂ ਵੀ ਇੱਕ ਤੁਸੀਂ ਖੁਦ ਕਿਹਾ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਰਿਪੋਰਟ ਦੀ ਜਾਂਚ ਕਰਨ ਲਈ ਮੰਨਿਆ, ਮੈਂ ਇਹ ਪੂਰੇ ਕੇਸ ਦੀ ਇਨਵੈਸਟੀਗੇਸ਼ਨ ਦੇ ਲਈ ਹਾਂ ਹਾਮੀ ਭਰੀ ਸੀ। ਹੁਣ ਜੇਕਰ ਤੁਹਾਡੀ ਉਹ ਸਿੱਖ ਭਾਵਨਾ ਇੰਨੀ ਜ਼ਿਆਦਾ ਪ੍ਰਬਲ ਸੀ ਤਾਂ ਤੁਸੀਂ ਹੁਣ ਤੱਕ ਦਾ ਇੰਤਜ਼ਾਰ ਕਿਉਂ ਕੀਤਾ? ਆਮ ਆਦਮੀ ਪਾਰਟੀ ਚ ਆ ਕੇ ਤੁਸੀਂ ਸਾਰੇ ਖੁਲਾਸੇ ਕਰ ਰਹੇ ਹੋ, ਪਹਿਲਾਂ ਤੁਸੀਂ ਚੁੱਪ ਰਹੇ।
ਅਕਾਲੀ ਪਾਰਟੀ 6 ਮਹੀਨੇ ਰਹੀ, ਮੇਰੀ ਰਿਪੋਰਟ ਜੂਨ ਚ ਆਈ ਹੈ, 6 ਮਹੀਨੇ ਪਾਰਟੀ ਰਹੀ ਪਾਵਰ 'ਚ, ਉਹਨਾਂ ਨੇ ਕੋਈ ਪਬਲਿਸ਼ ਨਹੀਂ ਕੀਤੀ, ਕੋਈ ਉਹ 'ਤੇ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆਈ। ਕੈਪਟਨ ਸਾਹਿਬ ਦੀ ਸਰਕਾਰ ਆਉਣ ਤੇ ਮੈਨੂੰ ਉਮੀਦ ਸੀ ਵੀ ਸ਼ਾਇਦ ਉਹ ਰਿਪੋਰਟ ਨੂੰ ਉਹ 'ਤੇ ਕੋਈ ਐਕਸ਼ਨ ਲੈਣ, ਲੇਕਿਨ ਮੇਰੀ ਰਿਪੋਰਟ 'ਤੇ ਐਕਸ਼ਨ ਲੈਣ ਦੀ ਬਜਾਏ ਉਹਨਾਂ ਨੇ ਸੈਕੰਡ ਕਮਿਸ਼ਨ ਅਪਾਇੰਟ ਕਰਤਾ। ਸੈਕੰਡ ਕਮਿਸ਼ਨ ਦੀ ਰਿਪੋਰਟ ਆ ਗਈ, ਲੇਕਿਨ ਉਸ ਤੋਂ ਬਾਅਦ ਫਿਰ ਕੀ ਐਕਸ਼ਨ ਲਿਆ?
ਮੈਨੂੰ 100% ਇਹ ਹੋ ਗਿਆ ਵੀ ਕਿਸੇ ਰਿਪੋਰਟ ਤੇ ਕੋਈ ਐਕਸ਼ਨ ਨਹੀਂ ਹੋਣਾ।
ਪਰ ਬੰਦੇ ਤਾਂ ਗ੍ਰਿਫਤਾਰ ਕੀਤੇ ਜਾ ਹੀ ਰਹੇ ਆ ਨਾ, ਅੱਗੇ ਜਿਹੜੀ SIT ਬਣੀ ਆ, ਬੰਦੇ ਫੜੇ ਜਾ ਰਹੇ ਆ।
ਹੁਣ ਨਾ ਕੀ ਕੀਤੇ ਜਾ ਰਹੇ ਆ,
ਹਾਂ, ਬਸ ਸਾਨੂੰ ਸਰਕਾਰ ਨੂੰ ਮੈਨੂੰ ਕੋਈ
ਜੇ ਕੀਤੇ ਜਾ ਰਹੇ ਉਹਨਾਂ ਦੇ ਐਕਸ਼ਨ ਡਿਲੇ ਕਰਨ 'ਚ ਕੀ ਰੀਜ਼ਨ ਹੈ? ਕਿਉਂ ਨਹੀਂ ਕਿ ਉਹਨਾਂ ਦੇ ਇਮੀਡੀਏਟਲੀ ਸੈਕੰਡ ਕਮਿਸ਼ਨ ਦੀ ਰਿਪੋਰਟ ਆ ਗਈ, ਪਹਿਲੇ ਕਮਿਸ਼ਨ 'ਚ ਵੀ ਆ ਗਈ, ਕਿੰਨਾ ਸ਼ੱਕ ਹੈ ਗਿਆ, ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਚਲਾਨ ਦਿਓ। ਤੇ
ਜੋਰਾ ਸਿੰਘ ਜੀ, ਮੈਂ ਬਿਲਕੁਲ ਸਰਕਾਰ ਇੱਥੇ ਆ ਕੇ ਘਿਰਦੀ ਆ, ਇਹ ਗੱਲ 'ਚ ਮੈਂ ਤੁਹਾਡੇ ਨਾਲ 101% ਸਹਿਮਤ ਹਾਂ। ਸਰਕਾਰ ਦੇਰੀ ਕਰ ਰਹੀ ਹੈ, ਕਿਉਂ ਕਰ ਰਹੀ ਹੈ ਸਰਕਾਰ ਜਾਣੇ, ਠੀਕ ਹੈ। ਅਸੀਂ ਜਦੋਂ ਵੀ ਮੌਕਾ ਮਿਲਦਾ ਉਹਨਾਂ ਤੋਂ ਵੀ ਸਵਾਲ ਪੁੱਛਦੇ ਹਾਂ, ਪਰ ਮੇਰਾ ਸਵਾਲ ਫਿਰ ਵੀ ਉੱਥੇ ਖੜਾ, ਤੁਸੀਂ ਕਿਉਂ ਇੰਤਜ਼ਾਰ ਕੀਤਾ ਇਹ ਗੱਲ ਦਾ?
ਮੈਂ ਇਹੀ ਗੱਲ ਕਰ ਰਿਹਾ, ਮੈਨੂੰ ਇਹ ਸੀ ਵੀ ਕੈਪਟਨ ਸਾਹਿਬ ਸ਼ਾਇਦ ਨਾ ਕਿ ਇਹ ਤੇ ਐਕਸ਼ਨ ਲੈਣ, ਉਹਨਾਂ ਦੇ ਬਜਾਏ ਐਕਸ਼ਨ ਲੈਣ ਦੇ ਸੈਕੰਡ ਕਮਿਸ਼ਨ ਨੂੰ ਅਪਾਇੰਟ ਕਰਦਾ, ਲੇਕਿਨ ਸੈਕੰਡ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਵੀ ਹਾਲ ਤੱਕ ਕਿਸੇ ਨੂੰ ਕੋਈ ਅਰੈਸਟ ਨਹੀਂ ਕੀਤਾ। ਜਦੋਂ ਸੈਕੰਡ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਵੀ ਨਹੀਂ ਅਰੈਸਟ ਕੀਤਾ, ਤੇ ਉਹ ਜਿਹੜਾ ਮੇਰੇ ਦਿਮਾਗ ਤੇ ਬੋਝ ਸੀ ਵੀ ਜਿਹੜੇ ਇੰਨਾ ਕੋਸ਼ਿਸ਼ ਕਰਕੇ ਐਵੀਡੈਂਸ ਕਲੈਕਟ ਕਰਕੇ, ਜਦੋਂ ਕਿ ਲੋਕੀ ਕੋਈ ਤਿਆਰ ਨਹੀਂ ਸੀ ਐਵੀਡੈਂਸ ਦੇਣ ਨੂੰ
ਪਰ ਐਵੀਡੈਂਸ ਆ ਜਿਹਨੂੰ ਤੁਸੀਂ ਐਵੀਡੈਂਸ ਇਸ ਸਮੇਂ ਕਹਿ ਰਹੇ ਹੋ, ਉਹ 'ਚ ਤਾਂ ਸਿਰਫ ਇੱਕ ਗਵਾਹੀਆਂ ਹੀ ਸੀ ਨਾ, ਕਿਉਂਕਿ ਐਵੀਡੈਂਸ ਨਾ ਤਾਂ ਤੁਹਾਡੇ ਕੋਲ ਤੁਹਾਨੂੰ ਕੋਈ ਫੁਟੇਜ ਪ੍ਰੋਵਾਈਡ ਕਰਵਾਈ ਉਹਨਾਂ ਨੇ, ਨਾ ਕੁਝ ਹੋਰ ਕੁਝ ਇਹੋ ਜਿਹਾ ਕੀ ਕਲੈਕਟ ਕੀਤਾ ਸੀ ਜਿਹੜਾ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਬੜਾ ਐਕਸਕਲੂਸਿਵ ਸੀ, ਜਿਹੜਾ ਜੇ ਸਰਕਾਰ ਧਿਆਨ ਦਿੰਦੀ, ਕਿਉਂਕਿ ਜ਼ਿਆਦਾ ਤਾਂ ਗੱਲ ਗਵਾਹੀਆਂ ਤੇ ਹੀ ਆ ਨਾ ਇੱਥੇ ਤਾਂ।
ਕਰਕੇ ਰਿਪੋਰਟ ਦਿੱਤੀ। ਦੇਖੋ, ਪੁਲਿਸ ਆਦਮੀ ਜਿਹੜੇ ਪੁਲਿਸ ਦੇ ਮੁਲਾਜ਼ਮ ਹੈਗੇ ਆ, ਜਿਨ੍ਹਾਂ ਨੇ ਗੋਲੀ ਚਲਾਈ, ਉਹ ਕਿਵੇਂ ਨਹੀਂ ਲੱਭ ਸਕਦੇ? ਇੱਕ ਬੁਲਟ ਰਿਕਵਰ ਹੁੰਦਾ, ਉਹਦਾ ਬੋਰ ਹੈਗਾ 7.62, 7.62 ਦੇ ਰਾਈਫਲ ਵੈਪਨ ਆ, ਉਹ ਕਿੰਨਿਆਂ ਕੋਲ ਸੀ, ਉਹ ਲਿਸਟ ਵਿੱਚ ਹੈਗੀ ਆ। ਉਹਨਾਂ ਨੂੰ ਇੰਟਰੋਗੇਟ ਕਰਦੇ, ਉਹ ਫਟ ਦੱਸ ਦਿੰਦੇ ਵੀ ਕਿਹੜੇ ਆਦਮੀ ਨੇ ਗੋਲੀ ਚਲਾਈ ਔਰ ਕਿਸੇ ਦੇ ਕਹਿਣ 'ਤੇ ਚਲਾਈ ਜਾਂ ਕਿਉਂ ਚਲਾਈ। ਉਹਨਾਂ ਨੂੰ ਇੰਟਰੋਗੇਟ ਕਰਦੇ, ਇੱਕ ਮਿੰਟ ਪਤਾ ਲੱਗ ਜਾਣਾ। ਇਹ ਕਿਉਂ ਨਹੀਂ ਇੰਟਰੋਗੇਟ ਉਹਨਾਂ ਨੂੰ ਕਰ ਰਹੇ, ਕਿਉਂ ਨਹੀਂ ਅਰੈਸਟ ਕਰ ਰਹੇ? ਜਿਨ੍ਹਾਂ ਕੋਲੇ ਰਾਈਫਲ ਵੈਪਨ ਆ, ਉਹ ਰਾਈਫਲ ਵੈਪਨ ਦੇ ਵਿੱਚੋਂ ਹੀ ਉਹ ਚੱਲਿਆ ਹੈਗਾ ਕਾਰਤੂਸ, ਗੋਲੀ ਲੱਗੀ ਆ, ਉਹਨਾਂ ਨੂੰ ਇੰਟਰੋਗੇਟ ਕਿਉਂ ਨਹੀਂ ਕਰ ਰਹੇ?
ਅੱਛਾ, ਇੱਕ ਰਿਕਾਰਡਿੰਗ ਦੀ ਬੜੀ ਚਰਚਾ ਹੋ ਰਹੀ ਹੈ, ਕਿਉਂਕਿ ਹੁਣ ਇੱਕ ਰਿਕਾਰਡਿੰਗ ਕਹਿੰਦੇ ਚਰਚਾ 'ਚ ਹੈ ਵੀ ਮੁੱਖ ਮੰਤਰੀ ਨੇ ਗੱਲ ਕੀਤੀ, 2 ਵਜੇ ਗੱਲ ਕੀਤੀ, ਫਾਇਰਿੰਗ ਵਾਲੇ ਦਿਨ ਰਾਤ ਨੂੰ 2 ਵਜੇ ਦੀ ਗੱਲ ਹੁੰਦੀ ਹੈ, ਹਨਾ। ਲੋਕਲ ਵਿਧਾਇਕ ਤੋਂ ਗੱਲਬਾਤ ਇਨਵੈਸਟੀਗੇਸ਼ਨ ਹੋ ਰਹੀ ਹੈ, ਪੁਲਿਸ ਦੇ ਮੁਲਾਜ਼ਮ ਲਗਭਗ ਸਾਹਮਣੇ ਲਿਆਂਦੇ ਜਾ ਰਹੇ ਆ। ਇਹ ਰਿਕਾਰਡਿੰਗ ਵਾਲਾ ਮਸਲਾ ਤੁਹਾਡੇ ਵਾਰੀ ਵੀ ਆਇਆ?
ਮੇਰੇ ਬਾਅਦ ਤੋਂ ਰਿਕਾਰਡਿੰਗ ਵਾਲਾ ਕੋਈ ਮਸਲਾ ਨਹੀਂ ਆਇਆ ਸੀਗਾ। ਜੇ ਰਿਕਾਰਡਿੰਗ ਵਾਲਾ ਆਇਆ ਹੁੰਦਾ ਤਾਂ ਮੈਂ ਨੈਚੁਰਲੀ ਰਿਪੋਰਟ 'ਚ ਆਪਣਾ ਲਿਖਣਾ ਸੀਗਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲੇ ਜਿੰਨੀਆਂ ਕੁ ਪਾਵਰਾਂ ਤੁਹਾਨੂੰ ਦਿੱਤੀਆਂ ਗਈਆਂ ਸੀ ਉਹ ਤੇ ਵੀ ਕਈ ਬੰਦਿਸ਼ਾਂ ਸੀਗੀਆਂ? ਕੋਈ ਰੋਕ
ਕੋਈ ਬੰਦਿਸ਼ ਨਹੀਂ, ਪਾਵਰ 'ਚ ਕੋਈ ਬੰਦਿਸ਼ ਨਹੀਂ। ਜਿੰਨੇ
ਪਰ ਤੁਸੀਂ ਓਡੇ ਉਹ ਬੰਦਿਆਂ ਨੂੰ ਸ਼ਾਇਦ ਤਲਬ ਨਹੀਂ ਉਸ ਢੰਗ ਨਾਲ ਕੀਤਾ ਜਿਵੇਂ ਜਸਟਿਸ ਰਣਜੀਤ ਸਿੰਘ ਨੇ ਕੀਤਾ।
ਜਿਸ ਜੋ ਰਿਕਾਰਡ ਦੇ ਵਿੱਚ ਜਿਹਦਾ ਇਹਦਾ ਨਾਂ ਆ ਰਿਹਾ ਸੀ, ਉਹਨੂੰ ਸਭ ਨੂੰ ਅਸੀਂ ਤਲਬ ਕਰ ਰਹੇ ਸੀ। ਜਿਨ੍ਹਾਂ ਦਾ ਨਾਂ ਆ ਰਿਹਾ ਸੀ, ਜੋ ਕਿਸੇ ਨਾ ਪਾਸੇ ਲਿੰਕ ਬਣ ਰਿਹਾ ਸੀ, ਉਹਨੂੰ ਅਸੀਂ ਤਲਬ ਕਰ ਰਹੇ ਸੀਗੇ। ਜੇ ਰਿਕਾਰਡਿੰਗ ਦਾ ਆ ਜਾਂਦਾ, ਕਿਸੇ ਦੇ ਗਵਾਹ ਦੇ ਵਿੱਚੋਂ ਇਹ ਆ ਜਾਂਦਾ ਵੀ ਇਸ ਨੇ ਕੋਈ ਰਾਤ ਨੂੰ ਗੱਲ ਕੀਤੀ ਹੈ, ਤੇ ਅਸੀਂ ਨੈਚੁਰਲੀ ਉਹਨੂੰ ਤਲਬ ਕਰਨਾ ਸੀ।
ਪਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਲੱਗਦਾ ਇਸ ਕਰਕੇ ਰੁਕੀਆਂ ਰਹੀਆਂ ਕਿਉਂਕਿ ਸਰਕਾਰ ਬਿਲਕੁਲ ਤੁਹਾਡੇ ਖਿਲਾਫ ਕੰਮ ਕਰ ਰਹੀ ਸੀ?
ਦੇਖੋ, ਮੇਰਾ ਤਾਂ ਵੀ ਉਹੀ ਹੈ, ਪ੍ਰੋਪਰ ਜੇ ਇਨਵੈਸਟੀਗੇਸ਼ਨ ਨਹੀਂ ਹੋਈ ਤਾਂ ਮਤਲਬ ਸਰਕਾਰ ਹੀ ਇੰਟਰਫੀਅਰ ਕਰ ਰਹੀ ਸੀ, ਹੋਰ ਕਿਸੇ ਨੂੰ ਕੀ ਲਾਭ ਹੈਗਾ, ਕਿਸੇ ਨੂੰ ਕੀ ਬੈਨੀਫਿਟ ਹੈ?
ਸੋ ਇਹ ਮੌਕੇ ਦੀ ਅਕਾਲੀ ਸਰਕਾਰ ਤੁਹਾਨੂੰ ਲੱਗਦਾ ਕਿ ਇਹ ਸਾਰੇ ਕਾਸੇ ਨੂੰ ਆਪਦੇ ਢੰਗ ਦੇ ਨਾਲ ਚਲਾਉਣਾ ਚਾਹੁੰਦੀ ਸੀ?
ਲੱਗਦਾ ਤਾਂ ਇਹੀ, ਬਿਲਕੁਲ 100%।
ਸੋ ਇਹ ਸਨ ਜਸਟਿਸ ਜ਼ੋਰਾ ਸਿੰਘ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀ। ਬੇਅਦਬੀਆਂ ਬੜਾ ਅਹਿਮ ਮੁੱਦਾ ਹੈ ਤੇ ਪੰਜਾਬੀਆਂ, ਖਾਸ ਤੌਰ ਤੇ ਸਿੱਖਾਂ ਦੇ ਦਿਲ ਦੇ ਨਾਲ। ਸਰਕਾਰਾਂ ਬਦਲੀਆਂ, ਅਧਿਕਾਰੀ ਬਦਲੇ, ਕਮਿਸ਼ਨ ਵੀ ਬਦਲੇ, ਪਰ ਮਸਲਾ ਹਜੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜਾਗਦਾ ਤੇ ਸ਼ਾਇਦ ਉਦੋਂ ਤੱਕ ਇਹ ਜਾਗਦਾ ਰਹਿਣਾ ਹੈ, ਉਦੋਂ ਤੱਕ ਇਹ ਅੱਗ ਉਹਨਾਂ ਦੇ ਦਿਲਾਂ ਦੇ ਵਿੱਚ ਬਲਦੀ ਰਹਿਣੀ ਹੈ ਜਿੰਨੀ ਦੇਰ ਉਹਨਾਂ ਨੂੰ ਉਹ ਬਣਦਾ ਇਨਸਾਫ ਨਹੀਂ ਮਿਲਦਾ ਜਿਹਦੀ ਆਸ ਪੂਰੀ ਦੁਨੀਆ ਦੇ ਵਿੱਚ ਬੈਠੇ ਸਿੱਖ ਲਾਈ ਬੈਠੇ ਆ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਿਵੀਆ, tv punjab, ਚੰਡੀਗੜ੍ਹ।